ਕਾਮਰੇਡ ਜੀ, ਆਮ ਆਦਮੀ ਪਾਰਟੀ ਨੇ ਜੋ ਸਰਕਾਰ ਬਣਾਈ ਸੀ, ਇਹਨਾਂ ਨੇ ਕਿਹਾ ਸੀ ਕਿ ਨਸ਼ਾ ਵਿਰੁੱਧ ਵੀ ਨਸ਼ਾ ਬੰਦ ਕਰ ਦਾਂਗੇ, ਤੇ ਹੁਣ ਵੀ ਇਹਨਾਂ ਨੇ ਕ- ਕਿਹਾ ਕਿ ਯੁੱਧ ਨਸ਼ਿਆਂ ਵਿਰੁੱਧ ਉਹ ਜਿਹੜੀ ਸੋ ਚਲਾਇਆ ਹੋਇਆ ਅਭਿਆਨ ਇਹਨਾਂ ਨੇ, ਤੇ ਜਿਹੜੇ ਛੋਟੇ ਲੋਕ ਨੇ ਪੀਂਦੇ ਨੇ, ਉਹ ਮਾੜਾ ਮੋਟਾ ਜਿਹਾ ਵੇਚਦੇ ਨੇ, ਉਹਨਾਂ ਦੇ ਘਰਾਂ ਤੇ ਇਹ ਬੁਲਡੋਜ਼ਰ ਚਲਾਇਆ ਜਾ ਰਿਹਾ। ਤੇ ਜਿਹੜੀ ਹੁਣ ਇਹ ਇੱਕ ਕੁੜੀ ਫੜੀ ਗਈ ਹੈ ਜੋ ਕਿ ਪੰਜਾਬ ਪੁਲਿਸ ਦੇ ਵਿੱਚ ਲੱਗੀ ਹੋਈ ਹੈ, ਸਿਪਾਹੀ ਹੈ, ਤੇ ਉਹਦੇ ਵੱਡੇ ਵੱਡੇ ਅਫਸਰਾਂ ਨਾਲ ਲਿੰਕ ਨੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਕੀ ਉਹਦੇ ਘਰ ਤੇ ਬੁਲਡੋਜ਼ਰ ਫਿਰੂਗਾ ਜਾਂ ਨਹੀਂ ਫਿਰੂਗਾ?
ਇਹਦੇ ਬਾਰੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਸਰਕਾਰ ਬਣੀ ਸੀ, ਇੱਕ ਮੁੱਖ ਮੁੱਦਾ ਸੀ ਨਸ਼ਿਆਂ ਦਾ, ਪਰ ਸਰਕਾਰ ਦੇ ਢਾਈ ਸਾਲ ਬੀਤਣ ਤੋਂ ਤਿੰਨ ਸਾਲ ਹੀ ਬੀਤ ਗਏ। ਹੁਣ ਇਹਨਾਂ ਦੇ ਯਾਦ ਆਇਆ ਸੀ। ਪਿਛਲੇ ਸਾਲ ਆ ਦੋ ਸਾਲ ਪਹਿਲਾਂ ਪੂਰਾ ਨੌਂ ਮਹੀਨੇ ਇੱਥੇ ਅੰਦੋਲਨ ਕੀਤਾ ਨਸ਼ਿਆਂ ਦੇ ਖਿਲਾਫ, ਪੂਰੇ ਕਿਸਾਨ, ਮਜ਼ਦੂਰ, ਹਰ ਜਥੇਬੰਦੀ ਨੇ, ਪਿੰਡਾਂ ਦੇ ਲੋਕਾਂ ਨੇ ਸਾਥ ਦਿੱਤਾ ਬਹੁਤ ਵੱਡੀ ਗਿਣਤੀ 'ਚ। ਉਦੋਂ ਅਸੀਂ ਖੁੱਲ੍ਹੇਆਮ ਕਿਹਾ ਸੀ ਵੀ ਨਸ਼ਾ ਥੱਲਿਓਂ ਨਹੀਂ ਆਉਂਦਾ, ਨਸ਼ਾ ਉੱਪਰੋਂ ਆਉਂਦਾ। ਅਡਾਨੀ ਦੀ ਬੰਦਰਗਾਹ ਤੋਂ ਨਸ਼ਾ ਫੜਿਆ ਗਿਆ, ਜਿਹੜਾ ਅੱਜ ਤੱਕ ਜ਼ਾਹਰ ਨਹੀਂ ਹੋਇਆ, ਤਿੰਨ ਤਿੰਨ ਹਜ਼ਾਰ ਕਰੋੜ ਦਾ, ਵੀ ਉਹ ਉਦੋਂ ਪਹਿਲਾਂ ਵੀ ਆ ਰਿਹਾ ਸੀ, ਵੀ ਉਹ ਕਿਹਦਾ। ਮਤਲਬ ਇਹ ਗ੍ਰਾਮ ਵਾਲਿਆਂ ਦਾ ਫੜਦੇ ਨੇ, ਤਿੰਨ ਹਜ਼ਾਰ ਕਰੋੜ ਦਾ ਜਿੱਥੋਂ ਨਸ਼ਾ ਫੜਿਆ ਜਾਂਦਾ, ਕੰਟੇਨਰ ਫੜੇ ਜਾਂਦੇ ਨੇ, ਉਹਦਾ ਅੱਜ ਤੱਕ ਕੋਈ ਨਾਂ ਨਹੀਂ ਨਸ਼ਰ ਕੀਤਾ। ਦੂਜਾ, ਇੱਥੋਂ ਦੀਆਂ ਸਰਕਾਰਾਂ ਦੇ ਬਰਾਬਰ ਬਜਟ ਆ ਨਸ਼ੇ ਵਾਲਿਆਂ ਦਾ, ਜਿਹੜਾ ਕਾਰੋਬਾਰ ਦਾ। ਉਦੋਂ ਵੀ ਅਸੀਂ ਉਠਾਇਆ ਵੀ ਇੱਥੋਂ ਦਾ ਡੀ ਐੱਸ ਪੀ ਗੋਇਲ ਇਹ 'ਚ ਰਲਿਆ ਹੋਇਆ, ਇੱਥੋਂ ਦਾ ਡਰੱਗ ਇੰਸਪੈਕਟਰ 'ਚ ਸ਼ਾਮਲ ਆ, ਇੱਥੋਂ ਦੇ ਮਾਨਸਾ ਮੈਡੀਕੋਜ ਵਰਗੇ ਸ਼ਾਮਲ ਨੇ, ਵੀ ਤਾਂ ਵਾਲਿਆਂ ਦੀ ਇਨਕੁਆਇਰੀ ਕਰੋ, ਤੁਹਾਡੇ ਆਪਦੇ ਪੁਲਿਸ ਅਫਸਰ ਮੰਤਰੀਆਂ ਤੱਕ ਦੇ ਹਿੱਸੇ ਨੇ ਉਹਦੇ ਵਿੱਚ, ਇਸ ਕਾਰੋਬਾਰ ਦੇ ਵਿੱਚ। ਹੁਣ ਆਉਣ ਵਾਲੇ, ਉਦੋਂ ਸਾਡੀ ਮੰਨੀ ਨਹੀਂ ਇਹਨਾਂ ਨੇ ਗੱਲ, ਉਹ ਡਰੱਗ ਇੰਸਪੈਕਟਰ ਵੀ ਫੜਿਆ ਗਿਆ, ਸਿੱਧ ਹੋ ਗਿਆ ਵੀ ਉਹ ਜੇਲ੍ਹਾਂ ਤੱਕ ਸਪਲਾਈ ਕਰਦਾ ਸੀ, ਉਹਦੀ ਆਪਦੀ ਫੈਕਟਰੀ ਸੀ। ਉਦੋਂ ਕਿਸੇ ਨੇ ਗੌਰ ਨਹੀਂ ਕੀਤੀ ਜਦੋਂ ਅਸੀਂ ਇਹ ਸਵਾਲ ਉਠਾਇਆ। ਅੱਜ ਵੀ ਜਿਹੜੇ ਪੁਲਿਸ ਵਾਲੀ ਫੜੀ ਗਈ ਹੈ, ਕੱਲੀ ਪੁਲਿਸ ਵਾਲੀ ਥੋੜੀ, ਉਹਦੇ ਪਿੱਛੇ ਮਤਲਬ ਐਸਐਸਪੀ ਤੱਕ ਦੇ, ਡੀਆਈਜੀ ਤੱਕ ਦੇ ਹੱਥ ਨੇ। ਕੱਲੀ ਦਾ ਉਹਦਾ ਕੋਈ ਮਤਲਬ ਐਡਾ ਵੱਡਾ ਹੌਸਲਾ ਨਹੀਂ ਪੈਂਦਾ ਵੀ ਉਹ ਕੱਲੀ ਐਡਾ ਵੱਡਾ ਕਾਰੋਬਾਰ ਕਰ ਲੂਗੀ। ਤੇ ਉਹਨੂੰ ਪ੍ਰਮੋਸ਼ਨਾਂ ਦੇਣਾ, ਉਹਦੀਆਂ ਬਦਲੀਆਂ ਕਰਨਾ, ਉਹ ਅਫਸਰਾਂ ਦੇ ਖਿਲਾਫ ਵੀ ਕਾਰਵਾਈ ਹੋਵੇ ਜਿਹੜੇ ਉਹਨੂੰ ਮਤਲਬ ਪ੍ਰਮੋਸ਼ਨਾਂ ਦੇ ਰਹੇ ਨੇ। ਦੂਜਾ ਜਿਹੜਾ ਇਹ ਬੁਲਡੋਜ਼ਰ ਮਤਲਬ ਗਰੀਬ ਆਮ ਘਰਾਂ ਦੇ ਉੱਤੇ ਵੀ ਨਸ਼ੇ ਵਾਲਿਆਂ ਦੇ ਖਿਲਾਫ, ਅਸੀਂ ਇਹਦਾ ਮੁੱਢ ਤੋਂ ਵਿਰੋਧ ਕੀਤਾ ਵੀ ਪੁਲਿਸ ਨੂੰ ਜੇ ਤੁਸੀਂ ਇਸ ਕਿਸਮ ਦੇ ਅਧਿਕਾਰ ਦਿਓਗੇ ਤਾਂ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਆਮ ਲੋਕਾਂ ਤੇ ਵਰਤੇ ਜਾਣੇ ਨੇ। ਕਿਸੇ ਡੀਆਈਜੀ ਦਾ ਜਿਹੜਾ ਨਾਮ ਬੋਲਦਾ ਮਤਲਬ ਇਹ ਤੋਂ ਪਹਿਲਾਂ, ਮਤਲਬ ਉਹਦੇ ਤੇ ਕੋਈ ਬੁਲਡੋਜ਼ਰ ਨਹੀਂ, ਇੱਥੋਂ ਦੇ ਮਜੀਠੀਏ ਦਾ ਨਾਮ ਬੋਲਦਾ ਰਿਹਾ, ਇੱਥੋਂ ਦੇ ਮੰਤਰੀਆਂ ਦਾ ਨਾਮ ਬੋਲਦਾ ਰਿਹਾ। ਇਹ ਸਾਰੀ ਦੀ ਸਾਰੀ ਕਾਰਵਾਈ ਹੁੰਦੀ ਹੈ ਗਰੀਬ ਲੋਕਾਂ ਤੇ। ਦੂਜੀ ਗੱਲ, ਅਸੀਂ ਵੈਸੇ ਨਹੀਂ ਇਸ ਗੱਲ ਦੇ ਹੱਕ ਦੇ ਵਿੱਚ, ਇੱਕ ਸੰਵਿਧਾਨ ਬਣਿਆ, ਕਾਨੂੰਨ ਬਣਿਆ, ਉਹਦੇ ਮੁਤਾਬਕ ਕਾਰਵਾਈ ਹੋਵੇ। ਤੁਸੀਂ ਜ਼ਮੀਨਾਂ ਅਟੈਚ ਕਰੋ, ਤੁਸੀਂ ਉਹਨਾਂ ਦੀਆਂ ਜਾਇਦਾਦਾਂ ਅਟੈਚ ਕਰੋ, ਤੁਸੀਂ ਉਹਨਾਂ ਨੂੰ ਦਸ ਸਾਲ, ਵੀਹ ਸਾਲ ਦੀ ਸਜ਼ਾ ਦਿਵਾਓ। ਹੁਣ ਇਸ ਤਰ੍ਹਾਂ ਇੱਕ ਐਸਐਚਓ ਨੂੰ ਤੁਸੀਂ ਅਧਿਕਾਰ ਦੇ ਦੋਗੇ ਵੀ ਲੋਕਾਂ ਦੇ ਮਤਲਬ ਕਿਸੇ ਦੇ ਲੱਤ 'ਚ ਗੋਲੀ ਮਾਰਨਗੇ, ਕਿਸੇ ਨੂੰ ਤੁਸੀਂ ਮਤਲਬ ਕਿਸੇ ਦਾ ਘਰ ਢਾਹ ਦਿਓਗੇ। ਇਹ ਤਾਂ ਆਉਣ ਵਾਲੇ ਦਿਨਾਂ 'ਚ ਪੁਲਿਸ ਰਾਜ 'ਚ ਤਬਦੀਲ ਹੋਣ ਵਾਲਾ ਇੱਕ ਤਰ੍ਹਾਂ ਦਾ ਮਾਹੌਲ ਆ, ਜਿਹਦਾ ਅਸੀਂ ਤਾਂ ਸ਼ੁਰੂ ਤੋਂ ਵਿਰੋਧ ਕੀਤਾ। ਜਦੋਂ ਅਸੀਂ ਅੰਦੋਲਨ ਕਰਦੇ ਸੀ ਉਦੋਂ ਵੀ ਇੱਕ ਗ੍ਰਾਮ ਵਾਲੇ ਨੂੰ ਫੜ ਲਓ, ਦੋ ਗ੍ਰਾਮ ਵਾਲੇ ਨੂੰ, ਮਤਲਬ ਛੋਟੇ ਛੋਟੇ ਪੁੜੀਆਂ ਵਾਲੇ ਨੂੰ ਫੜ ਲਓ, ਉਹਨਾਂ ਨੂੰ ਜੇਲ੍ਹਾਂ ਭਰਤੀਆਂ ਸੀ ਵੀ ਇਹਨਾਂ ਦੇ ਖਿਲਾਫ ਹੋਣ।
ਅਸੀਂ ਕਹਿੰਦੇ ਵੀ ਉਹ ਤਾਂ ਵਿਚਾਰੇ ਪੀੜਤ ਨੇ, ਉਹਨਾਂ ਨੂੰ ਪੀੜਤਾਂ ਨੂੰ ਤੁਸੀਂ ਮਤਲਬ ਕਿਸੇ ਨਾ ਕਿਸੇ ਮਤਲਬ ਇਲਾਜ ਕਰਾਓ, ਉਹਨਾਂ ਨੂੰ ਹਸਪਤਾਲਾਂ 'ਚ ਦਾਖਲ ਕਰਾਓ, ਉਹਨਾਂ ਨੂੰ ਕਿਸੇ ਨਾ ਕਿਸੇ ਰੁਜ਼ਗਾਰ ਸਿਰ ਕਰੋ। ਤੇ ਜਿਹੜੀਆਂ ਉੱਥੇ ਵੱਡੀਆਂ ਕਾਲੀਆਂ ਭੇਡਾਂ ਨੇ ਇਹਨਾਂ ਦੀਆਂ, ਇਹਨਾਂ ਦੇ ਅਫਸਰਾਂ ਦੇ ਵਿੱਚ ਸ਼ਾਮਲ ਨੇ, ਇਹਨਾਂ ਦੀ ਪੁਲਿਸ ਦੇ ਵਿੱਚ ਸ਼ਾਮਲ ਨੇ, ਉਹਨਾਂ ਤੇ ਕਾਰਵਾਈ ਕਰੋ। ਜੇ ਇਸ ਢੰਗ ਨਾਲ ਹੋਊਗੀ ਫਿਰ ਤਾਂ ਇਹ ਰੁਕ ਸਕਦਾ, ਲੋਕਾਂ ਨੂੰ ਰੁਜ਼ਗਾਰ ਦਿੱਤਾ ਜਾਊ ਫਿਰ ਰੁਕ ਸਕਦਾ। ਤੇ ਜੇ ਹੁਣ ਮਤਲਬ ਤੁਸੀਂ ਥਲੜਿਆਂ ਦੇ ਦੋ ਚਾਰ ਦੇ ਗਰੀਬ ਮਜ਼ਦੂਰਾਂ ਦੇ ਘਰ ਢਾਹ ਕੇ ਪੁਲਿਸ ਨੂੰ ਅਧਿਕਾਰ ਦਿਓਗੇ, ਅਸੀਂ ਇਹਦਾ ਵਿਰੋਧ ਕੀਤਾ। ਤੇ ਇੱਕ ਇਹ ਅੱਖਾਂ ਪੂੰਝਣ ਵਾਲਾ ਮਾਮਲਾ ਇਹਨੂੰ ਇਹ, ਕਿਉਂਕਿ ਸਰਕਾਰ ਹੋ ਗਈ ਬੁਰੀ ਤਰ੍ਹਾਂ ਫੇਲ, ਕਿਸੇ ਵੀ ਮਾਮਲੇ ਤੇ ਇਹ ਕਾਮਯਾਬ ਨਹੀਂ ਹੋਈ। ਹੁਣ ਇਹਨਾਂ ਨੂੰ ਲੱਗਦਾ ਵੀ ਨਸ਼ਿਆਂ ਵਿਰੁੱਧ ਯੁੱਧ ਸਾਡਾ ਇੱਕ ਮਤਲਬ ਇਹ ਨਾਅਰਾ ਸਾਡਾ ਚੱਲ ਜੂਗਾ, ਪਰ ਜਿਸ ਕਿਸਮ ਦਾ ਇਹ ਤਸ਼ੱਦਦ ਕਰ ਰਹੀ ਹੈ ਮਜ਼ਦੂਰਾਂ ਤੇ, ਕਿਸਾਨਾਂ ਤੇ, ਮਤਲਬ ਨੌਜਵਾਨਾਂ ਤੇ ਉੱਤੇ ਮਤਲਬ ਪਰਚੇ ਦਰਜ ਕਰ ਰਹੀ ਹੈ, ਬੇਰੁਜ਼ਗਾਰਾਂ ਤੇ, ਕੁੜੀਆਂ ਤੇ ਜਿਸ ਤਰ੍ਹਾਂ ਦਾ ਤਸ਼ੱਦਦ ਕੀਤਾ, ਇਹਦਾ ਹਿਸਾਬ ਕਿਤਾਬ ਇਸ ਸਰਕਾਰ ਨੂੰ ਦੇਣਾ ਪੈਣਾ। ਤੇ ਅਸੀਂ ਉਹਦੀ ਵੀ ਜਾਂਚ ਕਰਦੇ ਵੀ ਉਹਦੀ ਜਿਹੜੇ ਉਹਦੇ ਮੋਬਾਈਲ ਦੇ ਵਿੱਚ ਉਹ ਕੁੜੀ ਜਿਹੜੀ ਪੁਲਿਸ ਵਾਲੀ ਫੜੀ ਗਈ ਆ, ਉਹਦੇ ਮੋਬਾਈਲ ਦੇ ਵਿੱਚ ਐਸਐਸਪੀ, ਡੀਆਈਜੀ ਤੱਕ ਦੇ ਜਿਹੜੇ ਮਤਲਬ ਉਹਦੇ ਵਿੱਚ ਹੈ ਸੰਬੰਧ, ਉਹਨਾਂ ਦੀ ਸਾਰਿਆਂ ਦੀ ਜਾਂਚ ਕਰਕੇ ਉਹਨਾਂ ਅਫਸਰਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ, ਜੇ ਇਹਨਾਂ 'ਚ ਹਿੰਮਤ ਹੈ ਤਾਂ।